ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਆਜ਼ਾਦੀ ਦਿਹਾੜੇ ਦੇ ਉੱਤੇ ਲਾਲ ਕਿਲੇ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੱਲ੍ਹ 12ਵਾਂ ਲਗਾਤਾਰ ਭਾਸ਼ਣ ਦਿੱਤਾ ਹੈ ਤੇ ਉਸ ਭਾਸ਼ਣ ਦੇ ਵਿੱਚ ਬਹੁਤ ਲੰਬਾ ਉਹਨਾਂ ਨੇ ਖਿੱਚਿਆ ਉਹ, ਤੇ ਉਹ ਦੱਸਿਆ ਜਾ ਰਿਹਾ ਵੀ ਹੁਣ ਤੱਕ ਦਾ ਉਹ ਸਭ ਤੋਂ ਲੰਬਾ ਭਾਸ਼ਣ ਹੈ। ਚਲੋ, ਉਸ ਦੀ ਗੱਲ ਆਪਾਂ ਨਾ ਕਰੀਏ। ਜੋ ਗੱਲਾਂ ਉਹਨਾਂ ਨੇ ਕਹੀਆਂ, ਉਹਨਾਂ ਚੋਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਨੇ। ਇੱਕ ਉਹਨਾਂ ਨੇ ਦੇਸ਼ ਦੀ ਆਬਾਦੀ ਦੇ ਜਿਹੜਾ ਉਹਦਾ ਸੰਤੁਲਨ ਹੈ, ਉਸ ਦੀ ਗੱਲ ਕੀਤੀ ਹੈ ਤੇ ਇਹ ਕਹਿੰਦਿਆਂ ਹੋਇਆਂ ਇਹ ਕਿਹਾ ਕਿ ਇੱਕ ਬਹੁਤ ਵੱਡੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਕੁਛ ਕੀਤਾ ਜਾ ਰਿਹਾ ਹੈ। ਜਾਣੀ ਸਿੱਧਮ ਸਿੱਧਾ ਇਹ ਨਹੀਂ ਕਿਹਾ ਕਿ ਵੀ ਸਾਡੇ ਜਿਹੜੀ ਹੈ ਮੁਸਲਮਾਨਾਂ ਦੀ ਆਬਾਦੀ ਵੱਧ ਰਹੀ ਹੈ, ਬਲਕਿ ਇੱਕ ਸਾਜ਼ਿਸ਼ ਦੇ ਅਧੀਨ ਇਹ ਕਿਹਾ ਤੇ ਉਹਨੂੰ ਜਿਹੜੀ ਫੋਲੋ ਕਰਨ ਵਾਲੇ ਹੈ ਹੇਠਾਂ, ਉਹਦੇ ਜਿਹੜੀ ਪੈਦਲ ਫੌਜ ਹੈ, ਜਿਹਦਾ ਨਾਮ ਬਜਰੰਗ ਦਲ ਹੈ, ਵਿਸ਼ਵ ਹਿੰਦੂ ਪ੍ਰੀਸ਼ਦ ਹੈ, ਹੋਰ ਬਹੁਤ ਸਾਰੀਆਂ ਕੋਈ ਜਿਹੜੀ ਹੈ ਰਾਮ ਸੈਨਾ, ਬਹੁਤ ਸਾਰੀਆਂ ਸੈਨਾਵਾਂ, ਉਹਨਾਂ ਨੂੰ ਸਾਫ਼ ਦੱਸਤਾ ਵੀ ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਡੀ ਇਸ ਗੱਲ ਤੇ ਮੋਹਰ ਲਾਉਂਦਾ ਹੈ ਜਿਹੜੀਆਂ ਤੁਸੀਂ ਕਹਿੰਦੇ ਹੋ। ਉਹਨੇ ਕਿਹਾ ਕਿ ਉਹ ਜਿਹੜੇ ਹੈ ਘੁਸਪੈਠੀਏ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਹੈ, ਸਾਡੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਖਰਾਬ ਕਰ ਰਹੇ ਹੈ। ਜਾਣੀ ਜਿਹੜਾ ਸਲੋਗਨ ਕਿਸੇ ਟਾਈਮ ਹਿਮੰਤ ਬਿਸਵਾ ਸ਼ਰਮਾ ਨੇ ਝਾਰਖੰਡ ਦੇ ਵਿੱਚ ਲਾ ਕੇ ਲਾਇਆ ਵੀ ਤੁਹਾਡੀ ਆਦਿਵਾਸੀਆਂ ਦੀ ਜ਼ਮੀਨ ਘੁਸਪੈਠੀਏ ਕਬਜ਼ੇ ਕਰ ਰਹੇ ਹੈ, ਇੱਕ ਲੈਂਡ ਜਿਹਾਦ ਚੱਲ ਰਿਹਾ ਹੈ। ਉੱਥੇ ਇੱਕ ਯੂਨੀਵਰਸਿਟੀ ਹੈ ਮੇਘਾਲਿਆ ਦੇ ਵਿੱਚ, ਉਸ ਯੂਨੀਵਰਸਿਟੀ ਦੇ ਉੱਤੇ ਲੈਂਡ ਜਿਹਾਦ ਦਾ ਨਾਂ ਲਾਤਾ ਵੀ ਇਹ ਵੀ ਕਬਜ਼ੇ ਕਰ ਰਹੀ ਹੈ ਜ਼ਮੀਨਾਂ ਦੇ ਉੱਤੇ। ਜਾਣੀ ਲੈਂਡ ਜਿਹਾਦ ਨੂੰ ਦੂਜੀ ਭਾਸ਼ਾ 'ਚ ਉਹਨਾਂ ਨੇ ਇਹ ਕਹਿ ਦਿੱਤਾ ਤੇ ਉਹਨਾਂ ਜਿਹੜੀਆਂ ਉਹ ਲੋਕਾਂ ਦੇ ਵਿੱਚ ਭੁਲੇਖੇ ਖੜ੍ਹੇ ਕਰਕੇ ਮੁਸਲਮਾਨਾਂ ਵਿਰੁੱਧ ਨਫ਼ਰਤ ਪੈਦਾ ਕਰਦੀਆਂ ਨੇ, ਉਹਦੀਆਂ ਜਿਹੜੀਆਂ ਪੈਦਲ ਸੈਨਾਵਾਂ ਨੇ, ਉਸ ਦੇ ਉੱਤੇ ਇਹ ਮੋਹਰ ਲਾਈ। ਅਗਲੀ ਨਾਲ ਗੱਲ ਕੀ ਕਹੀ? ਲਵ ਜਿਹਾਦ ਵੀ, ਜਿਹੜੇ ਲਵ ਜਿਹਾਦ ਦੇ ਨਾਂ ਤੇ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ, ਤੇ ਉਹਦੇ ਉੱਤੇ ਵੀ ਪ੍ਰਧਾਨ ਮੰਤਰੀ ਦੀ ਲਾਲ ਕਿਲੇ ਤੋਂ ਮੋਹਰ ਲਾਈ ਹੈ ਉਹਨੇ। ਤੇ ਜਨਸੰਖਿਆ ਦੇ ਵਾਸਤੇ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਬਹੁਤ ਉੱਚ ਪੱਧਰੀ ਮਿਸ਼ਨ ਸਥਾਪਿਤ ਕਰ ਰਹੇ ਹਾਂ, ਜਿਹੜਾ ਸਮਾਂਬੱਧ ਸਮੇਂ ਦੇ ਵਿੱਚ ਇਹਦੇ ਨਤੀਜੇ ਕੱਢੂਗਾ। ਪਹਿਲਾਂ ਤਾਂ ਇੱਕ ਸਵਾਲ ਸਾਡਾ ਇਹ ਬਣਦਾ ਹੈ ਵੀ 11 ਸਾਲਾਂ ਤੋਂ ਵੱਧ ਸਮੇਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਤੇ ਦੇਸ਼ ਦੀਆਂ ਜਿੰਨੀਆਂ ਸਾਡੀਆਂ ਸੀਮਾਵਾਂ ਨੇ, ਬਾਰਡਰ ਨੇ, ਉਹਨਾਂ ਸਾਰੀਆਂ ਦੇ ਉੱਤੇ ਜਿੰਨੀਆਂ ਏਜੰਸੀਆਂ ਲੱਗੀਆਂ ਹੋਈਆਂ ਨੇ, ਸਮੇਤ ਸਾਡੀਆਂ ਜਿਹੜੀਆਂ ਸੂਚਨਾ ਇਕੱਠੀ ਕਰਦੀਆਂ ਇੰਟੈਲੀਜੈਂਸ ਏਜੰਸੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਦੇ ਅੰਡਰ ਨੇ, ਇਸ ਸਰਕਾਰ ਦੇ ਅੰਡਰ ਨੇ। ਯਾਨੀ ਕਿ ਜੇ ਫੇਰ ਵੀ ਘੁਸਪੈਠ ਹੋ ਰਹੀ ਹੈ, ਫਿਰ ਤਾਂ ਮੋਦੀ ਜੀ ਨੂੰ ਅਸਤੀਫਾ ਹੀ ਦੇ ਦੇਣਾ ਚਾਹੀਦਾ ਦੇਸ਼ ਤੋਂ, ਵੀ ਮੈਂ ਭਾਈ ਇਹ ਤੁਹਾਡੇ ਘੁਸਪੈਠੀਆਂ ਨੂੰ ਰੋਕ ਨਹੀਂ ਸਕਿਆ ਤੇ ਇਹ ਜਿਹੜਾ ਹੈ ਵੀ ਮੈਂ ਇਹਦੇ ਤੋਂ ਫੇਲ ਹੋ ਗਿਆ ਤੇ ਮੈਂ ਇਹ ਗੱਦੀ ਛੱਡ ਰਿਹਾ। ਉਹਨੂੰ ਤਾਂ ਗੱਦੀ ਛੱਡਣੀ ਚਾਹੀਦੀ ਹੈ ਇਸ ਗੱਲ ਦੇ ਉੱਤੇ। ਪਰ ਉਹ ਕਿਉਂਕਿ ਨਾ ਘੁਸਪੈਠ ਦੀ ਕੋਈ ਐਡੀ ਵੱਡੀ ਸਮੱਸਿਆ, ਜੇ ਕੋਈ ਚਾਰ ਬੰਦੇ ਕਿਤੇ ਆਉਂਦੇ ਜਾਂਦੇ ਹੋਣਗੇ, ਉਹ ਤੁਹਾਡੀਆਂ ਇੰਟੈਲੀਜੈਂਸ ਏਜੰਸੀ 'ਚ ਨਿਗਾਹ ਰੱਖਣ, ਉਹ ਜਿਹੜੇ ਬੰਦੇ ਆ ਉਹਨਾਂ ਦੀ ਪੁਣਛਾਣ ਕਰੋ ਤੇ ਹੋ ਜੇ। ਪਰ ਤੁਸੀਂ ਇਹ ਨਹੀਂ ਕਰ ਰਹੇ। ਤੁਸੀਂ ਇਹਨਾਂ ਘੁਸਪੈਠੀਆਂ ਦੇ ਨਾਂ ਦੇ ਉੱਤੇ ਪਹਿਲਾਂ ਹੀ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ ਹੈ, ਸਰਕਾਰੀਆਂ ਏਜੰਸੀਆਂ ਨਾਲ ਵੀ ਤੇ ਜਿਹੜੇ ਗੈਰ ਸਰਕਾਰੀ ਤੁਹਾਡੀਆਂ ਪੈਦਲ ਫੌਜਾਂ ਨੇ ਉਹ ਵੀ, ਕਿ ਹਰ ਇੱਕ ਬੰਦੇ ਨੂੰ ਸ਼ੱਕ, ਜਿਹੜਾ ਮੁਸਲਮਾਨ ਹੈ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਕੇ ਤੁਸੀਂ ਜਿਹੜਾ ਹੈ ਉਹਨੂੰ ਤੰਗ ਪਰੇਸ਼ਾਨ ਕਰਦੇ ਹੋ, ਉਹਨੂੰ ਥਾਣੇ ਲਿਜਾਂਦੇ ਹੋ ਤੇ ਉਹਨੂੰ ਬੰਗਲਾਦੇਸ਼ੀ ਕਹਿ ਕੇ ਉੱਧਰ ਧੱਕਦੇ ਹੋ, ਫਿਰ ਉਹ ਕੋਰਟਾਂ 'ਚ ਜਾਂਦੇ ਹੈ, ਫਿਰ ਤੁਸੀਂ ਵਾਪਸ ਬੰਗਲਾਦੇਸ਼ ਤੋਂ ਲੈ ਕੇ ਆਉਂਦੇ ਹੋ। ਇਹ ਘੁਸਪੈਠ ਇੱਕ ਖਾਸ ਮਤਲਬ ਇਹ ਸਮੱਸਿਆ ਨਹੀਂ, ਇੱਕ ਮੁੱਦਾ ਕ੍ਰੀਏਟ ਕੀਤਾ ਹੋਇਆ ਹੈ, ਰਾਜਨੀਤਿਕ ਮੁੱਦਾ, ਜਿਹਦੇ 'ਚ ਮੁਸਲਮਾਨਾਂ ਵਿਰੁੱਧ ਪੂਰੀ ਨਫ਼ਰਤ ਫੈਲਾਈ ਜਾ ਰਹੀ ਹੈ। ਤੇ ਉਸ ਨਫ਼ਰਤ ਦਾ ਜਿਹੜਾ ਸਰਟੀਫਿਕੇਟ ਹੈ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਲਾਲ ਕਿਲੇ ਤੋਂ ਜਾਰੀ ਕੀਤਾ ਵੀ ਕੋਈ ਗੱਲ ਨਹੀਂ, ਚੱਕੀ ਤੁਰੋ ਇਹ ਕੰਮ, ਜਾਣੀ ਇਸ ਕੰਮ 'ਚ ਹੁਣ ਤੇਜ਼ੀ ਲਿਆਂਦੀ ਜਾਊਗੀ। ਇੱਕ ਉਹਨਾਂ ਨੇ ਅਗਲੀ ਗੱਲ ਇਹ ਵੀ ਕਹੀ ਹੈ ਕਿ ਵੀ ਜਿਹੜੀ ਇੱਕ ਅਗਲੇ ਵਿੱਚ ਅੱਜ ਇੰਡੀਅਨ ਐਕਸਪ੍ਰੈਸ ਨੇ ਲਿਖਿਆ, ਸਾਡੇ ਦੇਸ਼ ਦੀ ਜਿਹੜੀ ਫਾਈਨਾਂਸ ਮਿਨਿਸਟਰ ਹੈ, ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਨੇ ਪਿਛਲੇ ਸਾਲ 2024 ਦਾ ਜਦੋਂ ਬਜਟ ਪੇਸ਼ ਕੀਤਾ 1 ਫਰਵਰੀ 2024 ਨੂੰ, ਉਸ ਬਜਟ ਦੇ ਵਿੱਚ ਲਿਖਿਆ ਸੀ ਵੀ ਅਸੀਂ ਇੱਕ ਜਨਸੰਖਿਆ ਦੇ ਵਾਧੇ ਬਾਰੇ ਤੇ ਜਨਸੰਖਿਆ ਦੇ ਵਿੱਚ ਜਿਹੜਾ ਤਵਾਜ਼ਨ ਵਿਗੜ ਰਿਹਾ ਹੈ ਇਹਦੇ ਬਾਰੇ ਇੱਕ ਕਮੇਟੀ ਬਣਾਵਾਂਗੇ। ਉਸ ਗੱਲ ਨੂੰ 1.75 ਸਾਲ ਹੋਣ ਵਾਲੇ ਹੋ ਗਏ, 1 ਸਾਲ 8 ਮਹੀਨੇ ਹੋ ਗਏ, 7 ਮਹੀਨੇ, 1 ਸਾਲ 7 ਮਹੀਨੇ ਹੋ ਗਏ। ਇਹਨਾਂ ਸਮੇਂ ਦੇ ਵਿੱਚ ਉਹ ਕਮੇਟੀ ਦੀਆਂ ਕੀ ਰੈਫਰੈਂਸ ਟਰਮਾਂ ਹੋਣਗੀਆਂ, ਕਿਹੜੀਆਂ ਸ਼ਰਤਾਂ ਹੋਣਗੀਆਂ ਤੇ ਉਸ ਕਮੇਟੀ ਦੇ ਕੌਣ ਮੈਂਬਰ ਹੋਣਗੇ, ਅੱਜ ਤੱਕ ਨਹੀਂ ਬਣਾਏ ਗਏ। ਜਾਣੀ ਕਮੇਟੀਆਂ ਬਣਨ ਨਾ ਬਣਨ, ਕੁਝ ਹੋਵੇ ਨਾ ਹੋਵੇ, ਇੱਕ ਜਿਹੜੀਆਂ ਉਹ ਆਦਮਬੋ ਕਰਦੀਆਂ ਭੀੜਾਂ ਨੇ ਉਹਨਾਂ ਨੂੰ ਖੁਰਾਕ ਜ਼ਰੂਰ ਦੇਤੀ ਵੀ ਆਪਾਂ ਨੇ ਘੁਸਪੈਠੀਏ ਜਿਹੜੇ ਹੈ ਉਹ ਉਹਨਾਂ ਨੂੰ ਕੁੱਟਮਾਰ ਕਰਕੇ ਉਹਨਾਂ ਨੂੰ ਕੱਢ ਕੇ ਦੇਸ਼ ਚੋਂ ਦੇਸ਼ ਭਗਤੀ ਦੇ ਵੱਡੇ ਵੱਡੇ ਸਰਟੀਫਿਕੇਟ ਲੈਣੇ ਆ ਤੇ ਫਿਰ ਉਹ ਬੀਜੇਪੀ ਦੇ ਵੱਡੇ ਵੱਡੇ ਆਗੂ ਬਣਾਉਣੇ ਆ ਇਸ ਗੱਲ ਲਈ। ਸੋ ਇਹ ਉਧਰ ਨੂੰ ਜਾ ਰਿਹਾ ਕੰਮ।
ਤੇ ਦੂਸਰਾ ਇਹ ਕਿ ਮੋਦੀ ਜੀ ਨੇ ਇਸ ਆਜ਼ਾਦੀ ਦਿਹਾੜੇ ਦੇ ਉੱਤੇ RSS ਦੀ ਬਹੁਤ ਤਾਰੀਫ ਕੀਤੀ ਵੀ 100 ਸਾਲ ਹੋ ਗਏ RSS ਨੂੰ, ਉਹਦਾ ਬਹੁਤ ਦੇਸ਼ ਦੇ ਵਿੱਚ ਕੰਮ ਹੈ। ਸਾਰਾ ਕੱਲ੍ਹ ਦਾ ਮੀਡੀਆ ਪੁੱਛ ਰਿਹਾ ਹੈ ਮੋਦੀ ਜੀ ਨੂੰ ਵੀ RSS ਨੇ 1925 ਚ ਬਣਨ ਤੋਂ ਲੈ ਕੇ 1947 ਤੱਕ RSS ਦਾ ਕਿਹੜੇ-ਕਿਹੜੇ ਬੰਦੇ ਹੈ ਜਿਹੜੇ ਕਿਤੇ ਜੇਲ੍ਹ 'ਚ ਗਏ ਹੋਣ, ਕਿਹੜੇ-ਕਿਹੜੇ ਬੰਦੇ ਹੈ ਜਿਨ੍ਹਾਂ ਦੀ ਕੋਈ ਜ਼ਮੀਨ ਕੁਰਕ ਹੋਈ ਹੋਵੇ, ਕਿਹੜੇ-ਕਿਹੜੇ ਬੰਦੇ ਹੈ ਜਿਨ੍ਹਾਂ ਨੇ ਆਜ਼ਾਦੀ ਲਈ ਲੜਾਈ 'ਚ ਕਿਤੇ ਹਿੱਸਾ ਲਿਆ ਹੋਵੇ। ਕੋਈ ਇੱਕ ਬੰਦਾ ਤਾਂ ਦੱਸੋ। ਆਜ਼ਾਦੀ ਦਿਹਾੜਾ ਮਨਾ ਰਹੇ ਹੋ ਤੁਸੀਂ, ਉਹ RSS ਜਿਹੜੀ ਅੰਗਰੇਜ਼ਾਂ ਦਾ ਸਾਥ ਦਿੰਦੀ ਰਹੀ, ਉਹ RSS ਜਿਹਦੇ ਮੁਖੀ ਕਹਿੰਦੇ ਰਹੇ ਵੀ ਨੌਜਵਾਨੋ, ਤੁਹਾਨੂੰ ਅੰਗਰੇਜ਼ਾਂ ਵਿਰੁੱਧ ਲੜ ਕੇ ਆਪਣੀ ਐਨਰਜੀ ਅਜਾਈਂ ਨਹੀਂ ਗਵਾਉਣੀ ਚਾਹੀਦੀ, ਇਸ ਐਨਰਜੀ ਨੂੰ, ਇਸ ਊਰਜਾ ਨੂੰ ਧਾਰਮਿਕ ਤੇ ਸੱਭਿਆਚਾਰਕ ਕੰਮਾਂ ਲਈ ਸਾਂਭ ਕੇ ਰੱਖੋ। ਕਿਹੜੇ ਧਾਰਮਿਕ ਕੰਮ? ਜਿਹੜੇ ਆ ਹੁਣ ਕਰ ਰਹੀਆਂ ਨੇ ਪੈਦਲ ਸੈਨਾਵਾਂ। ਸੋ ਉਹ RSS ਦੀ ਤਾਰੀਫ ਕਰ ਰਹੇ ਹੈ, ਜਾਣੀ ਕਿ ਸਮੁੱਚੇ ਤੌਰ ਤੇ ਲਾਲ ਕਿਲੇ ਦੇ ਉੱਤੇ RSS ਦਾ ਐਲਾਨ ਕਰ ਰਹੇ ਹੈ ਵੀ ਇਹ ਹੁਣ ਰਾਜ RSS ਦਾ ਹੈ। ਇੱਕ ਅਗਲੀ ਗੱਲ, ਇਸੇ RSS ਦੇ ਉੱਤੇ ਉਸ ਗ੍ਰਹਿ ਮੰਤਰੀ ਨੇ, ਸਰਦਾਰ ਪਟੇਲ ਨੇ, ਜਿਹਦੀ ਇਹ ਬਹੁਤ ਪ੍ਰਸ਼ੰਸਾ ਕਰਦੇ ਹੈ, ਉਸ ਨੇ ਪਾਬੰਦੀ ਲਾਈ ਰੱਖੀ ਸੀ ਇਸੇ RSS ਤੇ। ਜਿਸ RSS ਤੇ ਆਜ਼ਾਦੀ ਤੋਂ ਬਾਅਦ ਦੇਸ਼ ਦਾ ਪਹਿਲਾ ਗ੍ਰਹਿ ਮੰਤਰੀ ਪਾਬੰਦੀ ਲਾਉਂਦਾ ਹੈ ਵੀ ਇਹ ਬਹੁਤ ਖਤਰਨਾਕ ਜਥੇਬੰਦੀ ਹੈ, ਉਸ ਦੀ ਤਾਰੀਫ ਕਰਦਾ ਹੈ ਪ੍ਰਧਾਨ ਮੰਤਰੀ ਹੁਣ। ਤੇ ਜਿਸ RSS ਦੇ ਉੱਤੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਦੰਗੇ ਕਰਾਉਣ ਦੇ ਦੋਸ਼ ਨੇ। ਮੈਂ ਪੜ੍ਹ ਰਿਹਾ ਸੀ ਅੱਜ ਵੀ ਜਮਸ਼ੈਦਪੁਰ ਦੇ ਵਿੱਚ 1979 ਚ ਰਾਮਨੌਮੀ ਦੇ ਜਸ਼ਨਾਂ ਵੇਲੇ ਦੰਗੇ ਹੋ ਗਏ, 3 ਦਿਨ ਦੰਗੇ ਚੱਲਦੇ ਰਹੇ ਤੇ ਉਹਦੇ ਲਈ ਇੱਕ ਕਮਿਸ਼ਨ ਬਣ ਗਿਆ ਤਿੰਨ ਮੈਂਬਰੀ। ਉਹਦਾ ਜਿਹੜਾ ਚੇਅਰਮੈਨ ਸੀ, ਉਹ ਪਟਨਾ ਹਾਈ ਕੋਰਟ ਦਾ ਜੱਜ ਸੀਗਾ। ਉਸ ਨੇ ਰਿਪੋਰਟ ਦਿੱਤੀ ਕਿ ਇਹਨਾਂ ਦੰਗਿਆਂ ਨੂੰ ਕਰਾਉਣ ਦੇ ਵਿੱਚ RSS ਦਾ ਹੱਥ ਹੈ। ਅਜਿਹੀਆਂ ਸੈਂਕੜੇ ਉਦਾਹਰਨਾਂ ਨੇ ਜਿਨ੍ਹਾਂ ਦੇ ਵਿੱਚ RSS ਦਾ ਦੇਸ਼ ਦੇ ਵਿੱਚ ਦੰਗੇ ਕਰਾਉਣ ਦੇ ਵਿੱਚ ਹੱਥ ਹੈ। ਆਹ ਕੁਝ ਸਮੇਂ ਪਹਿਲਾਂ ਸਾਨੂੰ ਪਤਾ ਹੈ, RSS ਦੀਆਂ ਜਿਹੜੀਆਂ ਇਹ ਜਥੇਬੰਦੀਆਂ ਨੇ, ਬਜਰੰਗ ਦਲ ਵਗੈਰਾ, ਇਹਨਾਂ ਨੇ ਇੱਥੇ ਆਪਣੇ ਦਿੱਲੀ 'ਚ, ਨੂਹ ਦੇ ਵਿੱਚ, ਹਰਿਆਣੇ ਦੇ ਵਿੱਚ ਕਿੰਨੀਆਂ ਥਾਵਾਂ ਤੇ ਦੰਗੇ ਭੜਕਾਏ ਹੈ, ਸਾਰਿਆਂ ਨੂੰ ਪਤਾ ਹੈ ਇਹ। ਸੋ ਇਸ ਕਰਕੇ ਉਹਦੀ ਤਾਰੀਫ ਕਰਨਾ ਦਾ ਮਤਲਬ ਹੈ ਵੀ ਦੇਸ਼ ਦੇ ਦਿਨ ਹੁਣ ਬਦਲ ਗਏ। ਦੇਸ਼ ਹੁਣ ਆਜ਼ਾਦੀ ਘੁਲਾਟੀਆਂ ਦੀ ਨਹੀਂ ਉੱਥੇ ਗੱਲ ਹੋ ਰਹੀ, ਉਹਨਾਂ ਦੀ ਗੱਲ ਨਹੀਂ ਹੋ ਰਹੀ ਜਿਨ੍ਹਾਂ ਨੇ ਜੇਲ੍ਹਾਂ ਦੇ ਵਿੱਚ, ਜਿਨ੍ਹਾਂ ਨੇ ਫਾਂਸੀਆਂ ਦੇ ਰੱਸੇ ਚੁੰਮ ਲਏ, ਜਿਨ੍ਹਾਂ ਨੇ ਆਪਣੇ ਘਰ-ਬਾਰ ਕੁਰਕ ਕਰਾਤੇ, ਜਿਹੜੇ ਜੇਲ੍ਹਾਂ ਦੇ ਵਿੱਚ ਆਪਣੀਆਂ ਜ਼ਿੰਦਗੀਆਂ ਕੱਢ ਗਏ, ਉਹਨਾਂ ਦੀ ਗੱਲ ਨਹੀਂ ਹੋ ਰਹੀ। RSS ਦੀ ਗੱਲ ਜ਼ਿਆਦਾ ਵੱਡੀ ਤੌਰ ਤੇ ਕਰੀ ਜਾ ਰਹੀ ਹੈ। ਅਗਲੀ ਗੱਲ ਦੋਸਤੋ ਹੋਰ, ਕੱਲ੍ਹ ਕੇਂਦਰੀ ਪੈਟਰੋਲੀਅਮ ਮੰਤਰੀ ਨੇ ਆਜ਼ਾਦੀ ਦਿਹਾੜੇ ਦੇ ਉੱਤੇ ਇੱਕ ਪੋਸਟਰ ਜਾਰੀ ਕੀਤਾ। ਪੋਸਟਰ ਦੇ ਵਿੱਚ ਸਾਹਮਣੇ ਸ਼ਹੀਦ ਭਗਤ ਸਿੰਘ ਤੇ ਸੁਭਾਸ਼ ਚੰਦਰ ਬੋਸ ਜੀ ਬੈਠੇ ਆ, ਪਿਛਲੇ ਪਾਸੇ ਉਹਨਾਂ ਦੇ ਮਹਾਤਮਾ ਗਾਂਧੀ ਜੀ ਛੋਟੇ ਜਿਹੇ ਬਣਾ ਕੇ ਖੜਾਏ ਹੋਏ ਆ ਤੇ ਵੱਡੇ ਸਾਰੇ ਬਣਾ ਕੇ ਖੜਾਏ ਹੋਏ ਆ ਜਿਹੜੇ ਸਾਵਰਕਰ। ਹੁਣ ਦੇਸ਼ ਦੇ ਲੋਕਾਂ ਨੂੰ ਫੇਰ ਇਤਰਾਜ਼ ਹੈ ਵੀ ਇੱਕ ਬੰਦਾ ਜਿਹੜਾ ਮਾਫੀਆਂ ਮੰਗ ਕੇ ਅੰਗਰੇਜ਼ਾਂ ਦੀ ਗੁਲਾਮੀ ਕਰਦਾ ਰਿਹਾ, ਅੰਗਰੇਜ਼ਾਂ ਲਈ ਲੜਦਾ ਰਿਹਾ, ਉਸ ਬੰਦੇ ਨੂੰ ਤੁਸੀਂ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਉਹਦੀ ਤਸਵੀਰ ਲਾ ਰਹੇ ਹੋ। ਸੋ ਇਸ ਕਰਕੇ ਇਹ ਸਮੁੱਚੇ ਤੌਰ ਤੇ ਦੇਖਣ ਦੀ ਲੋੜ ਹੈ ਵੀ ਇਤਿਹਾਸ ਜਿਹੜਾ ਹੈ ਸਾਡਾ, ਜੋ ਅਸਲੀ ਇਤਿਹਾਸ ਹੈ, ਉਸ ਦੀ ਬਜਾਏ ਵਿਗਾੜਿਆ ਹੋਇਆ ਇਤਿਹਾਸ ਸਾਨੂੰ ਦੱਸਿਆ ਜਾ ਰਿਹਾ, ਸਾਡੀ ਨਵੀਂ ਪੀੜ੍ਹੀ ਦੇ ਦਿਮਾਗਾਂ 'ਚ ਇਹ ਗੱਲਾਂ ਫਿੱਟ ਕਰੀਆਂ ਜਾ ਰਹੀਆਂ ਨੇ। ਅਗਲੀ ਗੱਲ ਦੋਸਤੋ, ਇਹਦੇ ਨਾਲ ਹੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੇ RSS ਤਾਂ ਕਿੰਨਾ ਚਿਰ ਉਹਨੇ ਤਿਰੰਗਾ ਚੜ੍ਹਾਇਆ ਹੀ ਨਹੀਂ ਸੀਗਾ, ਉਸ ਦੀ ਤਾਰੀਫ ਹੋ ਰਹੀ ਹੈ। RSS ਦੇ ਆਗੂ ਤਾਂ ਕਹਿੰਦੇ ਸੀ ਵੀ ਤਿੰਨ ਤਾਂ ਬਦਸ਼ਗਨੀ ਅੰਕ ਹੁੰਦਾ ਹੈਗਾ, ਤਿੰਨ ਤਾਂ ਰੰਗ ਵੈਸੇ ਹੀ ਬਦਸ਼ਗਨ ਹੈ, ਇਸ ਕਰਕੇ ਤਾਂ ਦੇਸ਼ ਲਈ ਚੜ੍ਹਦੇ ਚੜ੍ਹਾਓ ਹੀ ਆਪਾਂ ਨੇ ਉਹ ਬਦਸ਼ਗਨ ਕਰ ਲਿਆ। ਸੋ ਉਸ RSS ਦੀਆਂ ਤਾਰੀਫਾਂ, ਉਸ ਸਾਵਰਕਰ ਦੀ ਚੜ੍ਹਾਈ ਕਰਾਉਣੀ, ਇਹ ਸਾਰਾ ਕੁਝ ਦੱਸ ਰਿਹਾ ਹੈ ਕਿ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਉਹਨੂੰ ਬਿਨਾਂ ਬਦਲਣ ਤੋਂ ਹੀ ਉਹ ਬਦਲ ਦਿੱਤਾ ਗਿਆ ਹੈਗਾ। ਸਾਰਾ ਕੁਝ ਉਹ ਹੋ ਰਿਹਾ ਜੋ ਸੰਵਿਧਾਨ ਦੇ ਵਿੱਚ ਲਿਖਿਆ, ਉਸ ਦੇ ਉਲਟ ਹੋ ਰਿਹਾ ਹੈਗਾ। ਅਗਲੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਇਹ ਕੰਮ ਕਰ ਰਹੇ ਆ ਉਹ, ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਹੁਣ ਛੁੱਟੀਆਂ ਦੇ ਰਹੇ ਆ, ਜਿਹੜੇ ਉਹਨਾਂ ਦੀ ਪੈਦਲ ਫੌਜ ਹੈ, ਕੱਲ੍ਹ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਜਸਟਿਸ JC Verma, Jagdish Chandra Verma ਜੀ, ਜਿਹੜੇ 85 ਸਾਲ ਦੇ ਹੈ, 7 ਸਾਲ ਦੇ ਸੀ ਜਦੋਂ ਉਹਨਾਂ ਦਾ ਪਰਿਵਾਰ ਉੱਥੋਂ ਉੱਜੜ ਕੇ ਆਇਆ। ਉਹਨਾਂ ਦਾ ਪਿਓ 2 ਸਾਲਾਂ ਦੀ ਉਮਰ 'ਚ ਮਰ ਗਿਆ ਸੀ, ਉਹਨਾਂ ਦੀ 2 ਸਾਲ ਦੀ ਉਮਰ ਸੀ ਉਸ ਵਰਮਾ ਸਾਹਿਬ ਦੀ। ਤੇ ਉਹ ਕਿਸ ਤਰ੍ਹਾਂ ਦੱਸਦੇ ਆ ਵੀ ਜਿਵੇਂ ਉੱਥੇ ਦੰਗੇ ਹੋਏ, ਜਿੰਨੀ ਨਫ਼ਰਤ ਫੈਲੀ, ਤੇ ਉਸ ਨਫ਼ਰਤ ਦੇ ਵਿੱਚ ਉਹਨਾਂ ਦਾ ਜਿਹੜਾ ਗੁਆਂਢੀ ਸੀ, ਜਿਹੜਾ ਉਹਦੀ ਮਾਂ ਨੂੰ ਭੈਣ ਕਹਿੰਦਾ ਹੁੰਦਾ ਸੀਗਾ, ਮੁਸਤਫਾ ਖਾਨ, ਉਸ ਮੁਸਤਫਾ ਖਾਨ ਨੇ ਇਹਨਾਂ ਦੀ ਜਾਨ ਬਚਾਈ ਸੀ। ਇਹਨਾਂ ਕੋਲ ਜ਼ਮੀਨ 100 ਏਕੜ ਸੀ, ਬਹੁਤ ਵੱਡੇ ਬੰਗਲੇ ਸੀਗੇ, ਪਰ ਜਦੋਂ ਦੰਗੇ ਭੜਕੇ ਆ ਨਾ, ਫਿਰ ਉਦੋਂ ਰੁਤਬਾ, ਆਰਥਿਕਤਾ ਕੋਈ ਕੰਮ ਨਹੀਂ ਆਉਂਦੀ, ਨਾਲ ਦਾ ਗੁਆਂਢੀ ਕੰਮ ਆਉਂਦਾ ਹੈਗਾ। ਤੁਸੀਂ ਗੁਆਂਢੀਆਂ ਨੂੰ ਲੜਾ ਰਹੇ ਹੋ, ਦੁਬਾਰਾ ਉਹ ਮਾਹੌਲ ਪੈਦਾ ਕਰ ਰਹੇ ਹੋ ਪ੍ਰਧਾਨ ਮੰਤਰੀ ਜੀ ਦੇਸ਼ ਦੇ ਅੰਦਰ, ਨਾ ਕਰੋ। ਅੱਜ ਵੀ ਮੁਸਤਫਾ ਖਾਨ ਵਰਗੇ ਤੇ ਇੱਧਰਲੇ ਪਾਸੇ ਬਹੁਤ ਸਾਰੇ ਹਿੰਦੂ ਤੇ ਸਿੱਖ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਬਚਾਇਆ ਸੀ, ਅੱਜ ਵੀ ਉਹ ਉਹਨਾਂ ਲੋਕਾਂ ਨੂੰ ਲੋਕ ਯਾਦ ਕਰਦੇ ਹੈ, ਨਫ਼ਰਤ ਵਾਲਿਆਂ ਨੂੰ ਨਫ਼ਰਤ ਕਰਦੇ ਹੈ। ਤੇ ਆਓ ਪਿਆਰ ਦਾ ਦੇਸ਼ ਬਣਾਈਏ, ਆਹ ਨਫ਼ਰਤੀਆਂ ਨੂੰ ਡਟ ਕੇ ਇਹਨਾਂ ਨੂੰ ਹਰਾਈਏ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।